ਅੰਜੀ ਕੀ ਨਾਮ ਹੈ ਕੀ ਕਰਨਾ ਚਾਹੁੰਦੇ ਮੇਰੇ ਨਾਮ प्रदीप कौर ਹੈ ਤੇ ਮੇਰੇ ਮੰਮੀ ਡੈਡੀ ਛੋਟੇ ਛੋਟੇ ਸੀ ਜਦੋਂ ਮੇਰੇ ਮੰਮੀ ਡੈਡੀ ਡੈਥ ਹੋ ਗਈ ਸੀ ਤੇ ਅਸੀਂ ਚਾਰ ਪੈਣ ਪਰ ਰਹਿੰਗੇ ਤੇ ਮੇਰੇ ਮਾਮੇ ਨੇ ਸਾਡੇ ਦੋਨੇ ਭੈਣਾਂ ਦੇ ਵਿਆਹ ਕਰੇ ਸੀ ਤੇ ਉਸ ਤੋਂ ਬਾਅਦ ਜੀ ਹੁਣ ਤਿੰਨ ਚਾਰ ਸਾਲ ਹੋ ਗਏ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤਾਂ ਕਰਕੇ ਜੀ ਫਿਰ ਮੈਂ ਇੱਥੇ ਆਪਣੇ ਪੇਕੇ ਘਰ ਆ ਗਈ ਜਿੱਥੇ ਸਾਡਾ ਘਰ ਆ ਜਿਹੜਾ ਇਹ ਉਹ ਡਿੱਗੀ ਸੀ ਮੈਂ ਕਨੀਗਾ ਪਾਣੀ ਪੈਣ ਕਰਕੇ ਨਵੇਂ ਮਕਾਨ ਕਰਕੇ ਤੇ ਹੁਣ ਮੇਰੇ ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ ਤੇ ਮੈਂ ਮੇਰੇ ਚਾਚਾ ਜੀ ਦੇ ਘਰੇ ਰਹਿਣੀ ਆ ਜੀ ਉਹਨਾਂ ਨੇ ਮੈਨੂੰ ਤਰਸਤ ਕਰਕੇ ਮੈਨੂੰ ਰੱਖ ਰੱਖਿਆ ਹੈ ਇਹ ਘਰੇ ਤੇ ਹੁਣ ਮੈਨੂੰ ਸੋਬੇ ਹੈਲਪ ਚਾਹੀਦੀ ਹੈ ਜੀ ਮੇਰਾ ਇੱਕ ਕਮਰਾ ਖੜਾ ਹੋ ਜਾਏ ਤਾਂ ਕਰਕੇ ਮੈਂ ਆਪਦੀ ਜ਼ਿੰਦਗੀ ਜਿਹੜੀ ਉਹ ਕੱਢ ਸਕਾਂ ਮੇਰੇ ਰਹਿਣ ਦਾ ਬਹੁਤ ਔਖਾ ਹੈ ਜੀ ਘਰ ਸਾਰਾ ਦੇਖ ਲਓ ਤੁਸੀਂ ਆਪ ਹੀ ਸਾਰਾ ਡਿਗਿਆ ਪਿਆ ਹੋਇਆ ਹੈ ਮੇਰੇ ਰਹਿਣ ਦਾ ਔਖਾ ਹੈ ਜੀ ਕਿਰਾਏ ਤੇ ਰਹਿਣੀ ਆ ਜੀ ਉੱਥੇ ਕੰਦੀ ਜਿਹਨਾਨੀ ਨੂੰ ਕੋਈ ਘਰ ਵੀ ਨਹੀਂ ਦਿੰਦਾ ਜੀ ਕਿਰਾਏ ਤੇ ਤੇ ਅੱਜਕੱਲ੍ਹ ਟਾਈਮ ਵੀ ਹੈ ਨਹੀਂ ਹੈ ਅੱਜਕੱਲ੍ਹ ਜਾ ਰਿਹਾ ਇਹਦਾ ਹੱਥ ਬਨ ਕੇ ਬੇਨਤੀ ਹੈ ਜੀ ਮੇਰੇ ਸਾਰੇ ਜਣੇ ਮੇਰੇ ਮਦਦ ਕਰੋ ਜੀ ਤਾਂ ਕਿ ਇਸ ਕਰਕੇ ਮੇਰਾ ਘਰ ਪਏ ਜੀ ਇਹ ਜਿੱਥੇ ਆਪਾਂ ਖੜੇ ਆ ਪਿੱਛੇ ਕਮਰਾ ਦਿਸ ਰਿਹਾ ਇਹ ਜਗਾ ਕਿਨਾ ਦੀ ਹੈਗੀ ਇਹ ਮੇਰੇ ਮਾਤਾ ਪਿਤਾ ਦੀ ਜ਼ਗਾ ਦੀ ਅੱਛਾ ਜੀ ਹਾਂਜੀ ਮੇਰਾ ਭਰਾ ਰਹਿੰਦਾ ਹੈ ਜੀ ਹੁਣ ਉਹ ਪਤਾ ਨਹੀਂ ਕਿੱਥੇ ਹੈਗਾ ਜੀ 10 15 ਦਿਨ ਹੋ ਗਏ ਜੀ ਉਹਨੂੰ ਨਸ਼ਾ ਨਸ਼ਾ ਵਾਲਾ ਕਰਦਾ ਵੀ ਪਤਾ ਨਹੀਂ ਕਿੱਥੇ ਗਿਆ ਹੋਇਆ ਹੈ ਤਾਂ ਕਰਕੇ ਬਸ ਮੈਂ ਰਹੀ ਹਾਂ ਇਕੱਲੀ ਇੱਥੇ ਹੁਣ ਤੁਸੀਂ ਕੀ ਜਿਹੜਾ ਕਮਰਾ ਬਣਾਉਣ ਵਾਸਤੇ ਕਹਿੰਨੇ ਹੋ ਕਿੱਥੇ ਬਣਾਉਣਾ ਕਮਰਾ ਤੁਸੀਂ ਆਸੇ ਜੇ ਜੇਰੀਆ ਮੈਂ ਉੱਪਰ ਹੀ ਫਿਰਿਆ ਜੀ ਇੱਥੇ ਕਹਿਣੀ ਹੈ ਜੀ ਕਰ ਖੜਾ ਪਈ ਮੇਰੇ ਇਕ ਕਿੰਨਾ ਚਿਰ ਹੋ ਗਿਆ ਤੁਸ ਨੂੰ ਕੱਲਿਆਂ ਰਹਿੰਦਿਆਂ ਨੂੰ ਕੱਲਿਆਂ ਨੂੰ ਜੀ ਮੈਨੂੰ ਤਿੰਨ ਸਾਲ ਹੋ ਗਏ ਜੀ ਪਹਿਲਾਂ ਮੈਂ ਮੇਰੀ ਭੈਣ ਕੋਲੇ ਰਹਿੰਦੀ ਸੀ ਜੀ ਮਰਾਜ ਹੁਣ ਮੈਨੂੰ 6 ਮਹੀਨੇ ਹੋ ਗਏ ਜੀ ਉਰੇ ਆਈ ਹੋਈ ਮਾਨੀਸਾ ਫਿਰ ਫਤਿਹ ਇਹ ਦੂਜੇ ਦੇ ਘਰੇ ਵੀ ਰਹਿਣਾ ਕਿੰਨਾ ਔਖਾ ਹੈ ਆਲਾ 2-4 ਦਿਨ ਰੱਖ ਲੈਂਦਾ ਹੈ ਜੀ ਫਿਰ ਨੱਕ ਬਿਲ ਕੱਢਣ ਲੱਗ ਜਾਂਦਾ ਹੈ ਆ ਕਰਕੇ ਫਿਰ ਮੂਰੇ ਆਦੀ ਉਹਨੂੰ ਇੱਥੇ ਮੇਰੇ ਚਾਚਾ ਜੀ ਦੇ ਘਰੇ ਰਹਿੰਦੀ ਹੈ ਜੀ ਜਿਹੜਾ ਤੁਸੀਂ ਸਮਾਨ ਕਹਿੰਦੇ ਛੋਡਾ ਸਮਾਨ ਕਿੱਥੇ ਪਿਆ ਸਮਾਨ ਮੇਰੇ ਘਰੇ ਮੇਰੇ ਭੈਣ ਦੇ ਘਰੇ ਪਿਆਗਾ ਜੀ ਉੱਥੇ ਚੱਕ ਲੈਂਦਾ ਸੀ ਮੇਰੇ ਸਾਰੇ ਤੂੰ ਜਦੋਂ ਕਲੇਸ਼ ਕਰਨ ਲੱਗਦੇ ਸੀ ਮੇਰੇ ਨਾਲ ਕੁੱਟਮਾਰ ਕਰਨ ਲੱਗਦੇ ਸੀ ਮੇਰੇ ਘਰ ਆਏ ਦਿਦਿਚ ਤੋਂ ਬਾਅਦ ਮੁੰਡੇ ਨੇ ਵੀ ਮੇਰੇ ਖਿਲਾਫ ਕਰਤਾ ਸੀ ਉਹਨਾਂ ਨੇ ਮੁੰਡੇ ਨੂੰ ਡਾਂਗ ਚਕਾ ਦਿੰਦੀ ਸੀ ਮੇਰੀ ਸੱਸ ਕਹਿੰਦੀ ਤੇਰੀ ਮਾਂ ਨੂੰ ਕੁੱਟ ਤਾਂ ਕਰਕੇ ਫਿਰ ਜੀ ਮੈਂ ਡਰਦੀ ਮੇਰੀ ਭੈਣ ਕਹਿੰਦੀ ਵੀ ਤੂੰ ਇੱਥੇ ਆ ਜਾ ਸਾਡੇ ਲੱਗੇ ਤਾਂ ਕਰਕੇ ਉਹਨਾਂ ਨੇ ਮੇੜਾ ਕਰਕੇ ਮੇਰਾ ਸਮਾਨ ਚੱਕ ਲੈਂਦਾ ਸੀ ਉਹ ਟਾਈਮ ਦੇ ਘਰੇ ਪਿਆ ਹੈ अच्छा ਹੁਣ ਤੁਸੀਂ ਕੀ ਮੰਗ ਕਰਦੇ ਛੁੜਾ ਇੱਕ ਕਮਰਾ ਬਣਾਇਆ ਜਾਵੇ ਹਾਂਜੀ ਮੈਂ ਮੰਗ ਕਰਦੀ ਸਾਰੇ ਭੈਣ ਭਰਾ ਰੜਕੇ ਜੀ ਮੇਰਾ ਇੱਕ ਕਮਰਾ ਪਾ ਦੇਣਾ ਸੋ ਦੋਸਤੋ ਬੇਨਤੀ ਹੈ ਇਹ ਜੋ ਖੜੇ ਨੇ ਪਿੱਛੇ ਜਗਾ ਦਿਖਾ ਦਿੰਨੇ ਆ ਤੁਹਾਨੂੰ ਇਹ ਇਹਨਾਂ ਦਾ ਕਮਰਾ ਹੈਗਾ ਇਹ ਇਹਨਾਂ ਦੇ ਮਾਤਾ ਪਿਤਾ ਦੀ ਜਗਾ ਸੀ ਕਿਸੇ ਟਾਈਮ ਇੱਥੇ ਰਹਿੰਦੇ ਸੀ ਇਹਨਾਂ ਦੇ ਦੱਸਣ ਅਨੁਸਾਰ ਇਹ ਛੋਟੇ ਛੋਟੇ ਸੀ ਜਦੋਂ ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ ਸੀ ਉਸ ਤੋਂ ਬਾਅਦ ਇਹ ਜੋ ਕੁੜੀਆਂ ਨੇ ਦੋ ਇਹਨਾਂ ਦੇ ਵਿਆਹ ਜਦੋਂ ਦੇ ਨਾਨਕਿਆਂ ਨੇ ਇਹਦੇ ਮਾਮਿਆਂ ਨੇ ਕੀਤਾ ਸੀ ਉਸ ਤੋਂ ਬਾਅਦ ਇਹਦੇ ਘਰ ਵਾਲੇ ਦੀ ਡੈਥ ਹੋ ਗਈ ਜਿਸ ਤੋਂ ਬਾਅਦ ਇਹ ਕੁੜੀ ਪਹਿਲਾਂ ਆਪਣੀ ਭੈਣ ਕੋਲ ਰਹਿੰਦੀ ਰਹੀ ਉਸ ਤੋਂ ਬਾਅਦ ਆਪਣੇ ਜੋ ਜੱਦੀ ਘਰ ਹੈ ਪੇਕੇ ਇੱਥੇ ਆ ਗਈ ਇਹ ਤੁਸੀਂ ਵੇਖ ਸਕਦਾ ਦੂਸਰੀ ਗਲੀ ਤੇ ਵੀ ਲੱਗਦਾ ਮਕਾਨ ਇਹ ਦਰਵਾਜਾਗਾ ਇਹਨਾਂ ਦੇ ਦੱਸਣ ਅਨੁਸਾਰ ਬਾਰਸ਼ਾਂ ਆਈਆਂ ਸੀ ਬਾਰਸ਼ਾਂ ਤੋਂ ਬਾਅਦ ਇਹ ਕਮਰਾ ਡਿੱਗ ਪਿਆ ਡਿੱਗਣ ਤੋਂ ਬਾਅਦ ਅਜਿਹੇ ਹਾਲਾਤ ਹੋਏ ਕਿਉਂਕਿ ਕਾਮਕਾਰ ਕੋਈ ਹੈ ਨਹੀਂ ਸੀਗਾ ਜਿਸ ਕਰਕੇ ਕਮਰਾ ਇਹ ਕੁੜੀ ਦੁਬਾਰਾ ਪਾ ਨਹੀਂ ਸકી ਹੁਣ ਜੋ ਇਸ ਦਾ ਸਮਾਨ ਹੈ ਉਹ ਇਸ ਦੀ ਭੈਣ ਕੋਲ ਪਿੰਡ ਪਿਆ ਇਹਦੇ ਤੋ ਇਹਨੇ ਬੇਨਤੀ ਕੀਤੀ ਹੈ ਕਿ ਇਹ ਜਗ੍ਹਾ ਜੋ ਤੁਹਾਨੂੰ ਦੇਖ ਸਕਦੇ ਆ ਇਹ ਇਹਦੇ ਮਾਤਾ ਪਿਤਾ ਦੀ ਇਹਨਾਂ ਦੀ ਆਪਦੀ ਜਗ੍ਹਾ ਹੈ ਇਹ ਕੁੜੀ ਹੁਣ ਆਪਣੇ ਚਾਚੇ ਦੇ ਘਰੇ ਬੈਠੀ ਹੈ ਦੂਸਰੇ ਘਰੇ ਵੀ ਹਰੇਕ ਦੀ ਆਪੋ ਆਪਣੀ ਕਬੀਲਦਾਰੀ ਹੁੰਦੀ ਹੈ ਰੱਖਣਾ ਬਹੁਤ ਔਖਾ ਹੁੰਦਾ ਉਹਨਾਂ ਨੇ 6 ਮਹੀਨੇ ਟਾਈਮ ਪਾਸ ਇਹਨਾਂ ਦਾ ਕਰਵਾ ਦਿੱਤਾਗਾ ਪਰ ਹੁਣ ਇਹ ਬੇਨਤੀ ਕਰ ਰਹੀ ਹੈ ਕੁੜੀ ਕਿ ਜੋ ਜਗ੍ਹਾ ਹੈ ਮਾਨਸਾ ਤੋਂ ਇਹ ਜਗ੍ਹਾ ਵਿੱਚ ਇੱਕ ਕਮਰਾ ਬਣਾਉਣੀ ਚਾਹੁੰਦੀ ਹੈ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਕੰਧ ਹੈ ਤਾਂ ਸਾਹਮਣੇ ਦਰਵਾਜ਼ਾ ਹੈ ਦੂਸਰੇ ਪਾਸੇ ਗਲੀ ਤੇ ਦਰਵਾਜ਼ਾ ਵੀ ਲੱਗਦਾਗਾ ਸੋ ਇਸ ਥਾਂ 'ਚ ਇਹ ਇਧਰ ਵਾਲੀ ਜਗ੍ਹਾ ਇਹਨਾਂ ਦੇ ਚਾਚਾ ਦੀ ਏ ਜੋ ਕਮਰਾਗਾ ਕਮਰੇ ਦੇ ਸਾਹਮਣੇ ਵਾਲੀ ਜਗ੍ਹਾ ਇਸ ਕੁੜੀ ਦੀ ਐ ਸੋ ਇਸ ਨੇ ਬੇਨਤੀ ਕੀਤੀ ਹੈ ਕਿ ਇਸ ਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਇਹਦਾ ਜੋ ਸਮਾਨ ਇਹਨਾਂ ਦੇ ਪੇ ਆਪਣੀ ਦੀ ਭੈਣ ਦੇ ਕੋਲ ਉਧਰ ਰੋਲ ਰਿਹਾ ਚਾਰੇ ਪਾਸੇ ਇਹ ਸਮਾਨ ਘਰੇ ਲਿਆ ਸਕੇ ਇਸ ਨੇ ਦੱਸਿਆ ਕਿ ਕੱਲੀ ਲੇਡੀ ਜੀ ਨੂੰ ਕੋਈ ਕਮਰਾ ਵੀ ਕਿਰਾਏ ਤੇ ਨਹੀਂ ਦਿੰਦਾ ਇਸ ਕਰਕੇ ਇਸ ਕੋਲ ਆਪਣੀ ਜਗ੍ਹਾ ਹੈ ਪਰ ਘਰ ਬਣਾਉਣ ਲਈ ਪੈਸਾ ਨਹੀਂ ਕੋਈ ਸੋ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਜਗ੍ਹਾ ਵਿੱਚ ਕਮਰਾ ਬਣਾਉਣਾ ਚਾਹੁੰਦੇ ਨੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਹਨਾਂ ਨੂੰ ਕਮਰਾ ਬਣਾਉਣ ਵਿੱਚ ਜ਼ਰੂਰ ਸਹਿਯੋਗ ਕਰੋਗੇ ਮਾਨਸਾ ਦਾ ਕਿ ਦੱਸਿਓ ਜੀ ਵਾਰਡ ਨੰਬਰ ਕਿੰਨਾ ਹੈ ਸ਼ਹਿਰ ਮਾਨਸਾ ਹਾਂਜੀ ਸਰ ਮਾਨਸਾ ਜੀ ਵਾਰਡ ਨੰਬਰ 25 ਹੈ ਜੀ ਅੱਛਾ ਕਿਤੇ ਐਡਰੈਸ ਤੁਹਾਡਾ ਐਡਰੈਸ ਦੱਸੋ ਪੂਰਾ ਹਾਂਜੀ ਮੇਰੇ ਪਪਾ ਦਾ ਨਾਮ ਹੈਗਾ ਜੀ ਸਿਮਰਜੀਤ ਸਿੰਘ ਜੀ ਇਹ ਕਿ ਕਿੱਥੇ ਜੇ ਪੈ ਜਾਂਦਾ ਜੀ ਕਿਸੇ ਨੋਣਾ ਹੋਵੇ ਇਹ ਬਾਗ ਵਾਲੇ ਗੁਰਦੁਆਰੇ ਕੋਲੇ ਅੱਛਾ ਠੀਕ ਸੋ ਦੋਸਤੋ ਫੋਨ ਨੰਬਰ ਅਸੀਂ ਨਹੀਂ ਲਿਖ ਸਕਦੇ ਕਿਉਂਕਿ ਕਈ ਵਾਰ ਫੋਨ ਸਹੀ ਨਹੀਂ ਆਉਂਦੇ ਜਿਨ੍ਹਾਂ ਨੂੰ ਵੀ ਫੋਨ ਦੀ ਲੋੜ ਹੋਵੇ ਅਸੀਂ ਪਰਸਨਲ ਤੌਰ ਤੇ ਇਹਨਾਂ ਦਾ ਨੰਬਰ ਉਹਨਾਂ ਨੂੰ ਦੇ ਦਾਂਗੇ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਮਦਦ ਸਿੱਧੇ ਤੌਰ ਤੇ ਵੀ ਕਰ ਸਕਦੇ ਹੋ ਸਾਥੋਂ ਨੰਬਰ ਲੈ ਕੇ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੋਈ ਲੋਕਲ ਮਾਨਸਾ ਸ਼ਹਿਰ ਦਾ ਕੋਈ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਬਾਗ ਵਾਲੇ ਗੁਰਦੁਆਰੇ ਕੋਲੇ ਇਹਨਾਂ ਦਾ ਘਰ ਹੈਗਾ ਫੋਨ ਨੰਬਰ ਤੇ ਐਡਰੈਸ ਸਾਡੇ ਤੋਂ ਲੈ ਕੇ ਇਹਨਾਂ ਨੂੰ ਮਿਲ ਸਕਦਾ ਹੈ ਧੰਨਵਾਦ